ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਹਿਲੀ ਵਾਰ ਇਸ ਘਰ ਤੋਂ ਵੀਡੀਓ ਬਣਾ ਰਹੇ ਹਾਂ। ਪਿੰਡ ਪੂਨੀਆਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਘਰਿਆਲਾ, ਬਰਨਾਲਾ, ਵਲਟੋਹਾ ਤਕਰੀਬਨ ਜਿਹੜੇ ਦੋਸਤੋ ਨੇੜੇ ਨੇੜੇ ਲੱਗਦੇ ਪਿੰਡ ਆ ਤੇ ਤਕਰੀਬਨ ਪੱਟੀ ਸ਼ਹਿਰ ਤੋਂ ਦੂਰੀ ਇਸ ਪਿੰਡ ਦੀ ਪੰਦਰਾਂ ਕਿਲੋਮੀਟਰ ਦੀ ਆ ਤੇ ਵਲਟੋਹਾ ਤਕਰੀਬਨ ਅੱਠ ਨੌਂ ਕਿਲੋਮੀਟਰ ਦੀ ਦੂਰੀ ਤੇ ਹੈਗਾ ਤੇ ਭਾਈ ਲੱਧੂ, ਅਲਗੋਂ ਕੋਠੀ ਬਿਲਕੁਲ ਜਿਹੜੇ ਨਜ਼ਦੀਕ ਆ ਦੋਸਤੋ ਪਿੰਡ। ਤੇ ਵੀਰ ਦੇ ਨਾਲ ਗੱਲਬਾਤ ਕਰਾਂਗੇ ਦੋਸਤੋ, ਜਿਹੜੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਤੇ ਦੋ ਜਿਹੜੀਆਂ ਵਹਿੜਾਂ ਨੇ ਤਕਰੀਬਨ ਅੱਜ ਵਿਕਾਊ ਨੇ। ਠੀਕ ਹੈ ਜੀ, ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਅੱਜ ਜਿਹੜੀ ਦੋਸਤੋ ਵੀਡੀਓ ਹੈਗੀ ਆ, ਇੱਕ ਫਰਵਰੀ ਨੂੰ ਆਪਾਂ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਤਕਰੀਬਨ ਇੱਕ ਵਜੇ ਦਾ ਜਿਹੜਾ ਸਮਾਂ ਹੈਗਾ ਦੋਸਤੋ, ਜ਼ਰੂਰ ਤੁਸੀਂ ਨੋਟ ਕਰ ਸਕਦੇ ਜੇ। ਤੇ ਆਓ ਆਪਣੀ ਜਿਹੜੀ ਵਿਜ਼ਿਟ ਕਰਕੇ ਘਰੇ ਤਸੱਲੀ ਨਾਲ ਚਵਾਈ ਆ, ਇੱਕ ਟਾਈਮ ਦੀ, ਦੋ ਟਾਈਮ ਦੀ ਜ਼ਰੂਰ ਕਰਕੇ ਦੇਖ ਸਕਦੇ ਹੋ। ਤਾਜ਼ੀਆਂ ਸੂਈਆਂ ਸਵਾਈਆਂ ਵਹਿੜਾਂ ਨੇ ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਵਧੇਰੇ ਜਾਣਕਾਰੀ ਦੇ ਲਈ ਆਪਾਂ ਚੱਲਦੇ ਹਾਂ ਵੀਰ ਦੇ ਕੋਲ। ਆਜੋ ਵੀਰ ਜੀ ਮਾੜਾ ਕੋਲੇ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ ਆਪ ਨੂੰ।
ਹੋਰ ਠੀਕ ਠਾਕ ਵੀਰੇ?
ਹਾਂਜੀ, ਸਭ ਕੁਝ ਚੜ੍ਹਦੀ ਕਲਾ।
ਠੀਕ ਆ। ਇੱਕ ਵੀਰੇ ਆਪਣਾ ਨਾਮ ਜ਼ਰੂਰ ਦੱਸ ਦਿਓ।
ਨਾਂ ਵੀਰ ਜੀ ਮੇਰਾ ਭਿੰਦਾ ਹੈ ਜੀ, ਪਿੰਡ ਆਪਣਾ ਪੂਨੀਆਂ, ਤਹਿਸੀਲ ਪੱਟੀ, ਜ਼ਿਲ੍ਹਾ ਅੰਮ੍ਰਿਤਸਰ ਜੀ, ਤਰਨਤਾਰਨ ਜੀ।
ਪਿੰਦਾ, ਠੀਕ ਹੈ, ਤਰਨਤਾਰਨ ਸਾਹਿਬ ਜੀ।
ਹਾਂਜੀ
ਤੇ ਭਿੰਦੇ ਵੀਰ, ਹੈ ਪਸ਼ੂ ਵਪਾਰ ਦਾ ਕੰਮ ਤੇ ਕਿੰਨਾ ਕੁ ਸਮਾਂ ਹੋ ਗਿਆ ਵੀਰ ਕਰਦੇ ਨੂੰ ਵਪਾਰ?
ਹਾਂਜੀ, ਪਸ਼ੂ ਵਪਾਰ ਦਾ ਜੀ। ਵੀਰ ਜੀ ਮੈਂ ਤਕਰੀਬਨ ਦਸ ਸਾਲ ਹੋ ਚੱਲੇ ਆ ਜੀ।
ਦਸ ਸਾਲ।
ਹਾਂਜੀ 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 ਮੈਂ ਜਾਰੀਆਂ ਗਾਵਾਂ ਲਿਆਉਣਾ ਜੀ।
ਤੇ ਜ਼ਿਆਦਾ ਵਹਿੜਾਂ ਹੀ ਆਉਂਦੀਆਂ ਜੀ? ਗਾਵਾਂ ਹੀ ਆਉਂਦੀਆਂ ਨੇ।
ਹਾਂਜੀ
ਤੇ ਅੱਜ ਆਪਣੇ ਕੋਲ ਫਿਲਹਾਲ ਜਿਹੜੇ ਦੋ ਨਗ ਵਿਕਾਊ ਆ ਜੀ, ਤੇ ਦੋਵੇਂ ਵਹਿੜਾਂ ਸੂਈਆਂ ਸਵਾਈਆਂ ਜੀ।
ਹਾਂਜੀ ਹਾਂਜੀ ਦੋ ਜੀ। ਹਾਂਜੀ, ਦੋਵੇਂ, ਇੱਕ ਕੱਲ ਤਿੰਨ ਵਜੇ ਸੂਈ ਆ, ਇੱਕ ਰਾਤੀ ਵੱਡੀ ਬੈੜ ਦਸ ਵਜੇ ਸੂਈ ਆ ਜੀ।
ਅ, ਠੀਕ ਹੈ ਜੀ।
ਹਾਂਜੀ
ਤੇ ਵੀਰ ਜੀ ਪਹਿਲੇ ਨੰਬਰ ਤੇ ਜਿਹੜੀ ਆਪਣੇ ਬੈਕ ਸਾਈਡ ਤੇ ਵਹਿੜ ਖੜੀ ਆ, ਇਹਦੇ ਬਾਰੇ ਆਪਾਂ ਇਨਫੋਰਮੇਸ਼ਨ ਕਰੀਏ ਸਾਂਝੇ ਵੀਰਾਂ ਦੇ ਨਾਲ ਵੀ ਇਹ ਕਿੰਨਵਾਂ ਸੂਆ ਸੂਈ ਆ ਤੇ ਰਾਤੀ ਕਿੰਨੇ ਕੁ ਵਜੇ ਦੀ ਸੂਈ ਆ, ਜਾਂ ਪੂਰੀ ਡਿਟੇਲ ਮਾੜੀ ਜ਼ਰੂਰ ਦੱਸ ਦਈਏ ਜੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ। ਇਹ ਵੀਰ ਜੀ ਰਾਤੀ ਕੱਲ ਤਿੰਨ ਵਜੇ ਸੂਈ ਆ ਤੇ ਮੰਨ ਲਓ ਵੀ ਇੱਕ ਚੋਈ ਰਾਤ ਆਪਾਂ ਕੀਤੀ ਆ, ਇੱਕ ਚੋਈ ਪੱਦਨੇ ਕੀਤੀ, ਸਤਾਰਾਂ ਤੋਂ ਅਠਾਰਾਂ ਲੀਟਰ ਬੋਲਾ ਇਹ ਥੱਲੇ ਕੱਢਿਆ ਜੀ ਆਪਾਂ।
ਹਾਂਜੀ, ਠੀਕ ਹੈ ਜੀ, ਕੱਢਿਆ ਜੀ।
ਹਾਂਜੀ
ਠੀਕ ਹੈ। ਸੂਆ ਦੂਜਾ ਸੂਈ ਹੈ ਵੀਰ?
ਹਾਂਜੀ, ਦੂਸਰਾ ਸੂਆ ਸੂਈ ਹੈ ਜੀ।
ਠੀਕ ਆ, ਦੂਜਾ ਸੂਆ ਦੋਸਤੋ ਸੂਈ ਹੈ। ਤੇ ਨੀਚੇ ਬੱਚਾ ਕੀ ਆ ਗਿਆ ਜੀ?
ਵੱਛੀ ਹੈ ਜੀ।
ਵੱਛੀ ਆ। ਠੀਕ ਹੈ ਜੀ। ਆਹ ਜਿਹੜੀ ਫੇਸ ਤੋਂ ਮੂੰਹ ਦੀ ਜਿਹੜੀ ਦੋਸਤੋ ਹੈਗੀ ਆ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰੋ। ਨੀਚੇ ਬੱਚਾ ਜਿਹੜਾ ਵੱਛੀ ਆ। ਤੇ ਰਾਤੀ ਮਤਲਬ ਕਿੰਨੇ ਕੁ ਵਜੇ ਵੀਰ, ਕਰੈਕਟ ਸਮਾਂ ਕਿੰਨਾ ਕੁ ਸੀਗਾ?
ਇਹ ਕੱਲ ਤਿੰਨ ਵਜੇ ਸ਼ਾਮੀ ਸੂਈ ਹੈ ਜੀ।
ਕੱਲ ਤਿੰਨ ਵਜੇ ਸ਼ਾਮੀ, ਇਕੱਤੀ ਤਰੀਕ ਨੂੰ, ਹੈ ਨਾ ਜੀ?
ਹਾਂਜੀ ਤੇ ਹਾਂਜੀ ਹਾਂਜੀ
ਠੀਕ ਆ। ਇਕੱਤੀ ਤਰੀਕ ਜਿਹੜਾ ਦੋਸਤੋ ਕੱਲ ਬੁੱਧਵਾਰ ਸ਼ਾਮੀ ਜਿਹੜੀ ਆ ਤਿੰਨ ਵਜੇ ਦੀ ਸੂਈ ਆ। ਤੇ ਜੇਰ ਪ੍ਰੋਪਰ ਵੀਰ ਜੀ ਆਪਣੇ ਪੈ ਗਈ ਸੀਗੀ?
ਹਾਂਜੀ ਹਾਂਜੀ ਪੈ ਗਈ ਹੈ ਜੀ।
ਠੀਕ ਆ। ਹਵਾਨੇ ਦੀ ਅੱਡਰ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰੋ ਜੀ। ਠੀਕ ਆ। ਆਹ ਹਵਾਨਾ ਥਣ ਲੇਵਾ ਲੱਗਾ ਹੈਗਾ ਜਵੈੜ ਨੂੰ। ਠੀਕ ਹੈ।
ਤੇ ਆਰਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ। ਤੇ ਭਿੰਦੇ ਵੀਰ ਜੀ, ਕਿੰਨਾ ਕੁ ਵੈਸੇ ਨਾਰਮਲ ਜੇ ਪੀਕ ਲੈਵਲ ਦੀ ਗੱਲ ਕਰੀਏ, ਵੈੜ ਨੂੰ ਕਿੰਨਾ ਕੁ ਚਵਾਉਣਾ ਚਾਹੀਦਾ?
ਇਹ ਵੀਰ ਜੀ ਪਿਛਲੇ ਘਰ ਦੀ ਇਹ ਗਾਰੰਟੀ ਹੈ ਵੀ ਵੀਹ ਲੀਟਰ ਥੱਲੇ ਚੋਇਆ ਹੈ।
ਓਕੇ।
ਤੇ ਬਾਕੀ ਇਹ ਆ ਵੀ ਮੈਂ ਤਕਰੀਬਨ ਸਤਾਰਾਂ ਅਠਾਰਾਂ ਕਿਲੋ ਥੱਲੇ ਬੋਲਾ ਚੋਇਆ ਤੇ ਬਾਕੀ ਅਜੇ ਥੱਲੇ ਵੀ ਬਹੁਤ ਛੱਡੀ ਹੈ।
ਹੂੰ ਠੀਕ ਆ।
ਹਾਂਜੀ।
ਤੇ ਇਹਨੂੰ ਵੀਰ ਜੀ ਖੋਲ ਕੇ ਵਿਖਾਈਏ ਆਪਾਂ। ਸੋ ਬਾਕੀ ਜਿਹੜਾ ਦੋਸਤੋ ਪਿੱਛੋਂ ਜਿੱਥੋਂ ਵੀਰ ਨੇ ਖਰੀਦੀ ਸੀ, ਵੀਹ ਲੀਟਰ ਦੀ ਕਪੈਸਿਟੀ ਗਈ ਸੀਗੀ, ਤੇ ਇਸ ਵਾਰ ਤਾਂ ਹਜੇ ਨਾਰਮਲੀ ਜਿਹੜਾ ਬੌਲਾ ਵੀਰ ਹੋਣਾ ਕੱਢਿਆ, ਹਜੇ ਖਾਲੀ ਨਹੀਂ ਪ੍ਰੋਪਰ ਕੀਤੀ ਗਈ। ਤੇ ਫੇਸ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰੋ, ਸਿੰਗ ਜਿਹੜੇ ਹੈਗੇ ਆ ਵੈੜ ਦੇ, ਪਰ ਵੈੜ ਬਿਲਕੁਲ ਹਵਾਨੇ ਵਾਲੇ ਪਾਸਿਓਂ ਜਿਹੜੀ ਚਿੱਬ ਕੱਢ ਹੈਗੀ ਆ। ਠੀਕ ਹੈ ਜੀ। ਤੇ ਕੁਆਲਿਟੀ ਆਰਡਰ ਦੀ ਦੱਸਦੀ ਹੈ ਵੀ ਜਿਹੜੀ ਵੈੜ ਨੂੰ ਆ ਮਿਲਕ ਆ ਬਹੁਤ ਵਧੀਆ ਚਵਾਉਣਾ ਚਾਹੀਦਾ। ਸੈਕਿੰਡ ਟਾਈਮਰ ਆ, ਦੂਜਾ ਸੂਆ ਸੂਈ ਆ। ਵੱਡੇ ਹੈਵੀ ਆਰਡਰ ਦੇ ਵਿੱਚ ਆ ਦੋਸਤੋ। ਥਣ ਥੁਣ ਜਿਹੜਾ ਬਹੁਤ ਵਧੀਆ ਚੰਗਾ ਮੁੱਠੀ ਵਾਲਾ ਥਣ ਆ। ਠੀਕ ਹੈ ਜੀ। ਥਣ ਦੀ ਕੁਆਲਿਟੀ ਬਹੁਤ ਖੂਬਸੂਰਤ ਆ। ਠੀਕ ਆ, ਕਮਾਲ ਗਏ ਵੀਰ ਜੀ, ਲੈ ਆਓ, ਲੈ ਹੌਲੀ ਲੈ ਕੇ ਆਇਓ। ਹਵਾਨਾ ਜਿਹੜਾ ਦੋਸਤੋ ਤਕਰੀਬਨ ਵੈੜ ਤੋਂ ਜਿਹੜਾ ਲੈ ਕੇ ਤੁਰਨਾ ਬਹੁਤ ਔਖਾ ਹੋ ਜਾਂਦਾ। ਸੋ ਹਵਾਨਾ ਬਹੁਤ ਵੱਡਾ ਹੈਗਾ। ਉਮੀਦ ਆ ਤਕਰੀਬਨ ਇਹੋ ਜਿਹੀ ਵੈੜ ਜਿਹੜੀ ਦੋਸਤੋ ਵੀਹ ਤੋਂ ਪਲੱਸ ਵੀ ਐਰਕੀ ਚੱਲਣ ਦੀ ਉਮੀਦ ਆ। ਸੋ ਬਾਕੀ ਜਿਹੜਾ ਦੋਸਤੋ ਸੇਵਾ ਦਾ ਦੁੱਧ ਹੁੰਦਾ, ਤੇ ਇਹ ਵੀਰ ਦੇ ਕੋਲ ਖਾਸੇ ਤੌਰ ਤੇ ਜਿਹੜੀ ਵਿਕਾਊ ਆ। ਠੀਕ ਹੈ। ਅੱਛਾ ਭਿੰਦੇ ਵੀਰ ਜੀ, ਇਹਦਾ ਕਿੰਨਾ ਮੁੱਲ ਡਿਮਾਂਡ ਵੀਰ ਜੀ, ਦੱਸਣਾ ਕੁਛ?
ਇਹਦਾ ਵੀਰ ਜੀ ਮੁੱਲ ਤਾਂ ਆਪਾਂ ਕਰਨਾ ਜ਼ਰੂਰ ਆ।
ਹਾਂਜੀ
ਬਾਕੀ ਤਾਂ ਤੁਸੀਂ ਆਖੇ ਨੇ ਦਸ ਕੁ ਵਜੇ ਆ ਜਾਂਗੇ ਤੇ ਤੁਸੀਂ ਹੋ ਗਏ ਦੋ ਘੰਟੇ ਲੇਟ।
ਹਾਂਜੀ।
ਤੁਸੀਂ ਆਏ ਇੱਕ ਵਜੇ, ਇਹ ਗਾਂ ਸੇਲ ਹੋ ਗਈ ਆ।
ਅੱਛਾ ਜੀ, ਇਹ ਸੇਲ ਹੋ ਗਈ ਆ।
ਇਹ ਸੇਲ ਹੋ ਗਈ, ਫਿਰ ਮੰਨ ਲਓ ਉਹਨਾਂ ਗਾਂ ਅਗਲਿਆਂ ਵੇਚਣੀ ਆ, ਮੈਂ ਐਵੇਂ ਮੁੱਲ ਦੱਸਦਾ ਫਿਰ ਚੰਗਾ ਲੱਗਦਾ
ਬਿਲਕੁਲ। ਚਲੋ ਪਰਤਾ ਹੁੰਦਾ ਬਾਈ ਜੀ ਅੱਗੇ।
ਪੜਤਾ ਹੁੰਦਾ ਜੀ ਆਪਾਂ ਆਪਣਾ।
ਬਿਲਕੁਲ ਜੀ, ਅੱਗੇ ਵੀ ਪਸ਼ੂ ਵੇਚਣਾ ਹੁੰਦਾ ਕਿਸੇ ਨੇ ਜਾ ਕੇ।
ਹਾਂਜੀ ਹਾਂਜੀ ਉਹਨਾਂ ਟੈਂਪੂ ਬੰਦ ਕਰੀ।
ਠੀਕ ਆ। ਤੇ ਬਾਕੀ ਫਿਲਹਾਲ ਹੁਣ ਵਿਕ ਚੁੱਕੀ ਆ।
ਹਾਂਜੀ, ਇਹ ਵੇਚ ਚੁੱਕੀ, ਪੈਸੇ ਦੇ ਕੇ ਬਿਆਨਾ ਦੇ ਕੇ ਦਸ ਹਜ਼ਾਰ ਰੁਪਇਆ ਜੀ।
ਠੀਕ ਆ। ਤੇ ਭਿੰਦੇ ਵੀਰ, ਗੱਲ ਇਸ ਤਰ੍ਹਾਂ ਹੈ ਵੀ ਜੇਕਰ ਕਿਸੇ ਨੇ ਵੀ ਅੱਗੋਂ ਖਰੀਦਣੀ ਹੋਵੇ ਤੇ ਉਹਨਾਂ ਦਾ ਨੰਬਰ ਤੁਸੀਂ ਦੇ ਸਕਦੇ ਹੋ?
ਹਾਂਜੀ ਹਾਂਜੀ, ਉਹਨੂੰ ਨੰਬਰ ਦੇ ਦਿਆਂਗੇ, ਨੰਬਰ ਦੇ ਦਿਆਂਗੇ।
ਨੰਬਰ ਦੇ ਦਿਓਗੇ। ਸੋ ਦੋਸਤੋ ਜਰੂਰ ਤੁਸੀਂ ਨੋਟ ਕਰ ਲਿਓ, ਜਿਸ ਵੀਰ ਨੂੰ ਵੀ ਪਸੰਦ ਵੈੜ ਆਈ ਹੋਵੇ, ਕਿਉਂਕਿ ਅੱਗੋਂ ਵੀਰਾਂ ਨੇ ਖਾਸ ਤੌਰ ਤੇ ਵੇਚਣ ਵਾਸਤੇ ਲੈ ਕੇ ਗਏ ਅੱਗੋਂ ਵੀ।
ਹਾਂਜੀ। ਦੇਖੋ ਵੀਰ ਜੀ, ਉਹਦਾ ਤਾਂ ਅਸੀਂ ਘਰੇ ਰੱਖਣੀ, ਦੁੱਧ ਚੰਗਾ ਵੈੜ ਦਿੱਤਾ ਹੈ।
ਅੱਛਾ ਜੀ,
ਬਾਕੀ ਤੁਹਾਨੂੰ ਪਤਾ ਵੀਰ ਜੀ, ਇਹ ਥਾਣਵੇਂ ਬਹਾਨੇ ਵਾਲੀਆਂ ਵਹਿਣਾ ਪੰਜਾਹ ਪੰਜਾਹ ਪਚਵੰਜਾ ਪੰਜਾਹ ਹਜ਼ਾਰ ਦੀਆਂ ਹੈ। ਬਾਕੀ ਬਹੁਤ ਭਵਾਨਾ ਵੈੜ ਦਿੱਤੀ ਹੈ।
ਬਿਲਕੁਲ ਬਿਲਕੁਲ ਜੀ। ਠੀਕ ਆ,
ਬਾਕੀ ਉਹਨਾਂ ਦੀ ਮਰਜ਼ੀ ਵੇਚਣੀ ਹੈ ਕਿ ਰੱਖਣੀ ਹੈ।
ਠੀਕ ਆ। ਸੋ ਦੋਸਤੋ ਜੇਕਰ ਤੁਹਾਡਾ ਵੀ ਮਨ ਕਰੇ ਤਾਂ ਤੁਸੀਂ ਬਾਈ ਭਿੰਦੇ ਤੋਂ ਜਿਹੜਾ ਸੰਪਰਕ ਨੰਬਰ ਨੇ ਬਿਲਕੁਲ ਅਗਲੇ ਘਰ ਦੇ ਵੀ ਲੈ ਸਕਦੇ ਹੋ, ਤਾਂ ਜੋ ਦੋਸਤੋ ਜੇਕਰ ਉਹਨਾਂ ਦੀ ਸਲਾਹ ਹੋਈ ਘਰੇ ਰੱਖਣਾ ਹੋਇਆ ਐਨੀਮਲ ਤਾਂ ਵੀ ਤੁਹਾਨੂੰ ਦੱਸ ਦੇਣਗੇ, ਜੇਕਰ ਸੇਲ ਕਰਨਾ ਹੋਇਆ ਅੱਗੇ ਨਫੇ ਤੇ ਤੇ ਉਹ ਵੀ ਤੁਹਾਨੂੰ ਦੱਸ ਦੇਣਗੇ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਇੱਕ ਜਿਹੜੀ ਸੈਕਿੰਡ ਨੰਬਰ ਤੇ ਵੈੜ ਆ, ਉਹ ਵੀ ਆਪਾਂ ਵੀਰ ਤੋਂ ਪੁੱਛ ਲੈਂਦੇ ਆ ਗੱਲਬਾਤ ਕਰਕੇ। ਤੇ ਭਿੰਦੇ ਵੀਰ ਜੀ, ਇਹਦਾ ਵੀ ਸੂਆ ਦੱਸ ਦਿਓ ਦੂਜੇ ਨੰਬਰ ਵਾਲੇ ਦਾ।
ਇਹ ਵੀਰ ਜੀ ਦੂਸਰਾ ਸੂਆ ਹੈ ਤੇ ਮੂੰਹ ਛੇ ਦੰਦ ਦਾ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਪਹਿਲੇ ਨੇ ਅਠਾਰਾਂ ਉੱਨੀ ਕਿਲੋ ਦੁੱਧ ਚਵਾਇਆ ਜੀ। ਤੇ ਰਾਤ ਦਸ ਵਜੇ ਸੂਈ ਆ ਤੇ ਬਾਰਾਂ ਇੱਕ ਵਜੇ ਤੇ ਤਕਰੀਬਨ ਇਹਨੇ ਜ਼ੋਰ ਪਾਈ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਇਹਦੇ ਥੱਲੇ ਮੈਂ ਤੇਰਾਂ ਤੋਂ ਚੌਦਾਂ ਲੀਟਰ ਬੋਲਾ ਕੱਢਿਆ ਜੀ। ਤੇ ਬਾਕੀ ਅਜੇ ਵੀ ਵੈੜ ਦਾ ਲੇਵਾ ਦੱਸਦਾ ਵੀ ਦੁੱਧ ਬਹੁਤ ਥੱਲੇ।
ਤੇ ਇਹ ਇੱਕ ਟਾਈਮ ਹੀ ਬੋਲਾ ਕੱਢਿਆ ਸੀ ਜੀ?
ਨਹੀਂ, ਸਵੇਰੇ ਚੋਇਆ ਹੈ ਤੇ ਰਾਤੀ ਚੋਇਆ। ਰਾਤ ਇੱਕ ਨਾ ਇੱਕ ਵਜੇ ਜੇਰ ਪਾਈ ਆ, ਰਾਤੀ ਪੰਜ ਛੇ ਕਿਲੋ ਚੋਇਆ, ਦਿਨੇ ਛੇ ਸੱਤ ਕਿਲੋ ਚੋਇਆ।
ਰਾਤੀ ਵੀ ਚੋਇਆ ਜੀ? ਓਕੇ ਜੀ।
ਹਾਂਜੀ ਹਾਂਜੀ, ਮੂੰਹ ਛੇ ਦਾ ਸੂਆ ਦੂਜਾ ਜੀ।
ਤੇ ਸੂਆ ਦੂਜਾ ਹਨਾ? ਠੀਕ ਆ। ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਠੀਕ ਆ। ਕੋਈ ਦਰਮਿਆਨੀ ਜਾਂ ਛੋਟੀ ਮੀਡੀਅਮ ਹਾਈਟ ਦੀ ਨਹੀਂ ਗੀ ਵੈੜ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਨਾਰਮਲੀ ਜਿਹੋ ਜੀ ਆਪਾਂ ਗੱਲ ਕਰ ਲਈਏ ਫਾਰਮ ਦੀਆਂ ਵਹਿੜਾਂ ਹੁੰਦੀਆਂ ਐਚ ਐਫ, ਤੇ ਤਕਰੀਬਨ ਰਾਤੀ ਸੂਈ ਹੈ ਦੋਸਤੋ, ਪ੍ਰੋਪਰ ਜੇਰ ਇੱਕ ਵਜੇ ਪੈ ਗਈ ਸੀ। ਇੱਕ ਵਜੇ ਤੋਂ ਬਾਅਦ ਵੀਰ ਨੇ ਜਿਹੜਾ ਮਿਲਕ ਆ ਤਕਰੀਬਨ ਬੌਲੇ ਦੇ ਵਿੱਚ ਕੱਢਿਆ ਸੀਗਾ ਪੰਜ ਛੇ ਲੀਟਰ, ਤੇ ਮਾਰਨਿੰਗ ਟਾਈਮ ਜਿਹੜਾ ਫੇਰ ਇਸ ਦੀ ਜਿਹੜੀ ਆ ਚਵਾਈ ਆ ਬੌਲੇ ਦੇ ਵਿੱਚ ਕੀਤੀ ਆ, ਤਾਂ ਜੋ ਦੋਸਤੋ ਜਿਹੜਾ ਤੇਰਾਂ ਚੌਦਾਂ ਲੀਟਰ ਦੀ ਜਿਹੜੀ ਆ ਬੌਲੇ ਦੇ ਵਿੱਚ ਮਿਲਕਿੰਗ ਆ ਇਸ ਦੀ ਹੋਈ ਆ। ਤੇ ਬੱਚਾ ਨੀਚੇ ਇਸ ਦੀ ਵੱਛੀ ਹੈ ਜੀ?
ਇਹਦੇ ਬੱਚੇ ਵੀਰ ਜੀ।
ਵੱਛੀ ਆ, ਠੀਕ ਆ।
ਹਾਂਜੀ।
ਤੇ ਵੀਰ ਇਹਨੂੰ ਵੀ ਖੋਲ੍ਹ ਕੇ ਦਿਖਾਈਏ ਭਰਾਵਾਂ ਨੂੰ। ਸੋਹਣੀ ਵੈ ਆਹ ਵੇਖੋ ਜੀ, ਹਵਾਨੇ ਤੋਂ ਥਣਾਂ ਦੀ ਗੈਬ ਅੰਤਰ ਜਿਹੜਾ ਹੈਗਾ ਦੋਸਤੋ ਥਣਾਂ ਦਾ ਪੂਰਾ ਸੋਹਣਾ ਹੈਗਾ, ਚੰਗੇ ਵਧੀਆ ਗੈਬ ਅੰਤਰ ਦੇ ਵਿੱਚ, ਹਵਾਨੇ ਦੀ ਕੁਆਲਿਟੀ ਬਹੁਤ ਖੂਬਸੂਰਤ ਆ, ਠੀਕ ਆ। ਤੇ ਥੋੜ੍ਹਾ ਜਿਹਾ ਮਾਰਨਿੰਗ ਅਸੀਂ ਵੀਡੀਓ ਦੋਸਤੋ ਜਿਹੜੀ ਬਣਾਉਣੀ ਸੀ, ਕਿਉਂਕਿ ਵੀਰ ਨੇ ਥੋੜ੍ਹਾ ਮਾਰਨਿੰਗ ਕਿਹਾ ਸੀਗਾ, ਦਸ ਕੁ ਵਜੇ ਦਾ ਟਾਈਮ ਦਿੱਤਾ ਸੀਗਾ, ਤੇ ਵੈਸੇ ਵੀ ਜਿਹੜੀ ਵੀਡੀਓ ਆ ਟਾਈਮ ਇੱਕ ਵਜੇ ਆਪਾਂ ਬਣਾ ਰਹੇ ਹਾਂ, ਤੇ ਠੀਕ ਆ। ਠੀਕ ਆ। ਵੈੜ ਜਿਹੜੀ ਅੱਡਰ ਦੀ ਕੁਆਲਿਟੀ ਵੱਲੋਂ ਬਹੁਤ ਖੂਬਸੂਰਤ ਆ। ਤੇ ਵੀਰ ਵੈਸੇ ਭਿੰਦੇ ਵੀਰ ਕਿੰਨਾ ਕੁ ਚਵਾਉਣਾ ਚਾਹੀਦਾ ਇਹਨੂੰ ਮਿਲਕ?
ਇਹਨੂੰ ਵੀਰ ਜੀ ਦੇਖੋ ਪੱਚੀ ਲੀਟਰ ਚਵਾਉਣਾ ਚਾਹੀਦਾ ਦੁੱਧ ਜੀ। ਪਿਛਲੀ ਸੂਏ ਦੀ ਗਰੰਟੀ ਇਹਦੀ ਹੈ ਵੀ ਅਠਾਰਾਂ ਤੋਂ ਉੱਨੀ ਲੀਟਰ ਪਲੱਸ ਇਹੀ ਚੋਇਆ ਪਹਿਲੇ ਦੀ, ਇਹ ਦੂਸਰੇ ਸੂਏ ਹੈ।
ਪੱਚੀ ਕੁ ਲੀਟਰ ਇਹ ਪਹਿਲੇ ਸੂਬੇ ਜੀ। ਠੀਕ ਆ ਜੀ।
ਬਾਕੀ ਥੋੜੀ ਡਰਦੀ ਆ, ਉਹ ਹੈਗੀ ਠੰਡੀ ਤੇਰੀ, ਐਡੀ ਕੋਈ ਗੱਲ ਨਹੀਂ।
ਬਿਲਕੁਲ ਬਿਲਕੁਲ, ਕਿਸੇ ਤਰ੍ਹਾਂ ਕੋਈ ਰੱਸੀ ਨਿਆਣਾ ਪਾਉਣ ਦੀ ਲੋੜ ਨਹੀਂ ਹੈ ਨਾ ਜੀ।
ਹਾਂ ਕੋਈ ਨਹੀਂ ਨਹੀਂ, ਇੱਦਾਂ ਚੋਈਆਂ ਦੋ ਵੀ ਇੱਦਾਂ ਚੋਈ ਵੀ ਇੱਦਾਂ ਚੋਈ ਹੈ ਜੀ।
ਠੀਕ ਆ।
ਹਾਂਜੀ।
ਵੈੜ ਬਹੁਤ ਖੂਬਸੂਰਤ ਆ ਦੋਸਤੋ, ਇਹ ਵਿਕਾਊ ਆ ਵੀਰ ਦੇ ਕੋਲ। ਪਹਿਲੀ ਵੈੜ ਵੇਖ ਚੁੱਕੀ ਆ, ਬਾਕੀ ਮੈਂ ਤੁਹਾਨੂੰ ਜਿਹੜੀ ਡਿਸਕਸ ਕਰ ਦਿੱਤੀ ਆ ਵੀ ਅੱਗੋਂ ਉਸ ਘਰ ਦਾ ਨੰਬਰ ਵੀਰ ਤੁਹਾਨੂੰ ਦੇ ਦੂਗਾ, ਤੇ ਤੁਸੀਂ ਜਿਹੜੀ ਆ ਅੱਗੇ ਆ ਕੋਈ ਨਫੇ ਤੇ ਜਿਹੜੀ ਅੱਗੇ ਵੈੜ ਖਰੀਦ ਸਕਦੇ ਹੋ। ਇਸ ਵੈੜ ਦਾ ਮੁੱਲ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ। ਅੱਛਾ ਵੀਰ, ਕਿੰਨਾ ਕੁ ਮੁੱਲ ਕੀਤਾ ਇਹਦਾ?
ਇਹਦਾ ਵੀਰ ਜੀ ਜਿਹੜਾ ਦੇਣ ਲੈਣਾ ਮੁੱਲ ਆ ਪਚਵੰਜਾ ਹਜ਼ਾਰ ਰੁਪਏ ਲਾਵਾਂਗੇ ਜੀ, ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ ਆ। ਤੇ ਕੋਈ ਮਾਣ ਤਾਨ ਲੈਸ ਹੋ ਜਾਏਗਾ ਥੋੜ੍ਹਾ ਬਹੁਤਾ ਜੀ?
ਥੋੜਾ ਬਹੁਤਾ ਹੋਣਾ ਜ਼ਿਆਦਾ ਵੀਰ ਜੀ ਨਹੀਂ, ਹਾਂ ਨਹੀਂ ਥੋੜੀ ਬਾਤ ਹੀ ਆ, ਜੋ ਮਾਣ ਤਾਣ ਆਇਆ ਦਾ ਕਰਾਂਗੇ ਜ਼ਰੂਰ, ਕੋਈ ਜ਼ਿਆਦਾ ਨਹੀਂ, ਦੋ ਚਾਰ ਹਜ਼ਾਰ ਵਾਲਾ ਫਿਰ ਵਿੱਚ ਹੈਗਾ ਜੀ।
ਜ਼ਿਆਦਾ ਨਹੀਂ ਗਾ, ਥੋੜ੍ਹੀ ਬਹੁਤੀ ਗੁੰਜਾਇਸ਼ ਹੀ ਆ। ਠੀਕ ਆ। ਤੇ ਵੀਰ ਥਣਾ ਥੁਣਾ ਦਾ ਚਵਾ ਕਿੱਦਾਂ ਦਾ?
ਠੀਕ ਹੈ ਜੀ, ਬਹੁਤ ਵਧੀਆ ਚਵਾ ਜੀ, ਬਿਲਕੁਲ ਇੱਕ ਨੰਬਰ ਆ ਜੀ।
ਵਧੀਆ, ਇੱਕ ਨੰਬਰ ਜੀ। ਠੀਕ ਹੈ ਬਾਈ।
ਸੋ ਪਚਵੰਜਾ ਹਜ਼ਾਰ ਜਿਹੜਾ ਦੋਸਤੋ ਲੈ ਦੇ ਆ, ਯੈਸ ਨੋ ਆ, ਉਹਦੇ ਚੋਂ ਜਿਹੜੀ ਥੋੜ੍ਹੀ ਬਹੁਤੀ ਗੁੰਜਾਇਸ਼ ਹੋਵੇਗੀ, ਮਾਣ ਤਾਂ ਨਹੀਂ ਹੋਣਾ ਚੰਗਾ ਜੀ, ਉਹ ਤੁਸੀਂ ਜ਼ਰੂਰ ਨੋਟ ਕਰ ਲਿਓ। ਬਾਕੀ ਵਹਿੜ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੈਗੀ ਕਿ ਹਰ ਪਾਸਿਓਂ ਤੁਹਾਨੂੰ ਵਿਖਾਈ ਆਪਾਂ ਚੀਜ਼ ਤੇ ਚੰਗੀ ਸੋਹਣੀ ਆ ਚੀਜ਼।
ਬਾਕੀ ਚੰਗਾ ਕੱਦ ਕਾਠ ਵੀਰ ਜੀ, ਕੱਦ ਵੱਲੋਂ ਨਹੀਂ ਕੋਈ ਸ਼ੱਕ ਹੈਗਾ।
ਠੀਕ ਆ, ਕੱਦ ਕਾਠ ਬਹੁਤ ਉੱਚਾ, ਕੱਦ ਕਾਠ ਉੱਚਾ ਪੂਰਾ। ਨਾਰਮਲ ਇੱਕ ਵਾਰੀ ਮੈਂ ਕੋਈ ਜ਼ੂਮ ਲਾ ਕੇ ਨਹੀਂ ਤੁਹਾਨੂੰ, ਇੱਕ ਵਾਰੀ ਸਿੰਪਲ ਹੀ ਮੈਂ ਦਿਖਾ ਦਿੰਦਾ, ਥੋੜ੍ਹੀ ਦੂਰੀ ਤੋਂ ਵੀ ਦਿਖਾ ਦਿੰਦਾ। ਆਹ ਕਰ ਲਓ ਚੈੱਕ, ਆਹ ਦੇਖੋ ਜੀ। ਠੀਕ ਹੈ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਵੀਰ ਕਹਿੰਦਾ ਵੀ ਨਾਰਮਲੀ ਜਿਹੜਾ ਵੀਹ ਲੀਟਰ ਦੀ ਮਿਲਕ ਦੀ ਕਪੈਸਿਟੀ ਨੇ ਪਹਿਲੇ ਸੂਬੇ ਕਰਵਾਈ ਆ ਤੇ ਇਸ ਵਾਰ ਵੀ ਚੰਗੀ ਉਮੀਦ ਆ ਵੀਹ ਪੱਚੀ ਵੀਹ ਪੱਚੀ ਜਿਹੜਾ ਮਿਲਕ ਕਰਨਾ ਚਾਹੀਦਾ ਇਸ ਨੂੰ। ਤੇ ਭਿੰਦੇ ਵੀਰ, ਇੱਕ ਜਿਹੜੇ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਈਏ ਜੀ।
ਸੰਪਰਕ ਨੰਬਰ ਵੀਰ ਜੀ ਮੇਰਾ ਹੈਗਾ ਪਚਾਨਵੇਂ ਨੌ ਤੇਈ ਪਝੱਤਰ ਪੰਜ ਬਾਰਾਂ ਤੇ ਇੱਕ ਨੰਬਰ ਅਠਾਸੀ ਚਾਰ ਸੱਤ ਸੌ ਚੁਹੱਤਰ ਜ਼ੀਰੋ ਅੱਠ ਹੈ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਸਨ ਵੀਰ ਭਿੰਦਾ ਤੇ ਪਿੰਡ ਪੂਨੀਆਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਬਰਨਾਲਾ ਘਰਿਆਲਾ ਬਿਲਕੁਲ ਜਿਹੜੇ ਲਾਗੇ ਆ, ਘਰਿਆਲਾ ਵੀ ਤਕਰੀਬਨ ਦੋ ਕੁ ਕਿਲੋਮੀਟਰ ਦੀ ਦੂਰੀ ਆ ਇਸ ਪਿੰਡ ਤੋਂ। ਤੇ ਵੀਰ ਤੁਹਾਡਾ ਪਸ਼ੂ ਵਪਾਰ ਦਾ ਕੰਮ ਆ। ਵਹਿੜਾਂ ਨਾਰਮਲੀ ਇਸ ਘਰ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਰਹਿਣਗੀਆਂ ਤੇ ਸਮੇਂ-ਸਮੇਂ ਨਾਲ ਤੁਸੀਂ ਬਾਈ ਦੇ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਵਹਿੜਾਂ ਜਿਹੜੀਆਂ ਦੋਸਤੋ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਨਵੀਆਂ ਅਪਡੇਟ ਦੇ ਵਿੱਚ ਆਉਂਦੀਆਂ ਰਹਿੰਦੀਆਂ ਨੇ ਇਸ ਘਰ ਵੀ। ਸਮੇਂ-ਸਮੇਂ ਨਾਲ ਪਤਾ ਕਰਦੇ ਰਹੋ, WhatsApp ਤੇ ਵੀਡੀਓ ਮੰਗਾ ਕੇ ਤੁਸੀਂ ਆਪਣੀ ਚੈੱਕ ਪਾਸ ਤਸੱਲੀ ਆ ਜ਼ਰੂਰ ਕਰ ਸਕਦੇ ਹੋ ਘਰ ਵਿਜ਼ਿਟ ਕਰਕੇ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।